ਰਾਜਸਥਾਨੀ ਲੋਕ ਕਹਾਣੀ ਦੋ ਪਿਆਣਾ ਇੱਕ ਪਿੰਡ ਵਿੱਚ ਦੋ ਪਿਆਣਾ ਰਹਿੰਦੀਆਂ ਸਨ ਛੋਟੀ ਸੀ ਹਲਦੀ ਦੀ ਗੱਠੀ ਅਤੇ ਵੱਡੀ ਸੁੰਡ ਦੀ ਗੱਠੀ ਹਲਦੀ ਠੰਡੇ ਸੁਭਾਅ ਦੀ ਸ਼ਾਂਤ ਨਿਮਰ ਸਮਝਦਾਰ ਬੋਲਣਾਂ ਦੀ ਮਿੱਠੀ ਸਭ ਕੰਮਾਂ ਵਿੱਚ ਮਾਹਿਰ ساری ਉਮਰ ਉਸਨੇ ਕਿਸੇ ਦੀ ਗੱਲ ਦਾ ਪੁੱਠਾ ਜਵਾਬ ਨਹੀਂ ਦਿੱਤਾ ਸੁੰਡ ਦੀ ਗੱਠੀ ਗਰਮ ਮિજાਜ ਤੇਜ਼ ਤਰਾਰ ਬੋਲਣ ਨੂੰ ਕੌੜੀ ਆਕੜ ਖਾਂ ਤੇ ਸਿਰੇ ਦੀ ਕਮਚੋਰ ਰੋਜ਼ ਕਲੇਸ਼ ਕਰਦੀ ਸਾਰਾ ਪਿੰਡ ਉਸਦੇ ਸੁਭਾਅ ਤੋਂ ਦੁਖੀ ਕਰ ਅਤੇ ਪਿੰਡ ਵਾਲਿਆਂ ਵਾਸਤੇ ਹਲਦੀ ਸੀ ਜ਼ਖਮ ਉੱਪਰ ਮਲਮ ਵਾਂਗ ਜਲੇ ਅੰਗ ਉੱਤੇ ਠੰਡੀ ਰੂਮ ਵਾਂਗ ਪਰ ਸੁੰਡ ਸੀ ਜ਼ਖਮ ਉੱਪਰ ਲੂਣ ਵਾਂਗ ਜਲੇ ਉੱਪਰ ਮਿਰਚ ਵਾਂਗ ਇੱਕ ਦਿਨ ਹਲਦੀ ਨਾਨਕੇ ਮਿਲਣ ਵਾਸਤੇ ਗਈ ਸਾਰੀਆਂ ਸਹੇਲੀਆਂ ਉਸ ਨੂੰ ਪਿੰਡ ਦੀ ਝੂ ਤੱਕ ਛੱਡਣ ਆਈਆਂ ਵਿਦਾ ਕਰਨ ਵੇਲੇ ਸਾਰੀਆਂ ਉਦਾਸ ਅੱਖਾਂ ਵਿੱਚ ਹੰਝੂ ਸ਼ਲਕ ਆਏ ਛੋਟੀਆਂ ਸਹੇਲੀਆਂ ਤਾਂ ਦੁਸਕਣ ਲੱਗੀਆਂ ਅੱਖਾਂ ਪੂੰਝਦੀਆਂ ਕਹਿੰਦੀਆਂ ਭੈਣ ਛੇਤੀ ਮੁੜ ਆਈਂ ਪਿੰਡ ਦੀ ਜੂ ਟੱਪੀ ਹੀ ਸੀ ਕਿ ਟਿੱਬੇ ਦਾ ਖੱਡਾ ਰਸਤੇ ਵਿੱਚ ਆ ਗਿਆ ਖੱਡੇ ਨੇ ਕਿਹਾ ਹਲਦੀ ਬਾਈ ਹਲਦੀ ਬਾਈ ਮੈਂ ਕੂੜੇ ਨਾਲ ਭਰ ਗਿਆ ਹਾਂ ਰਤਕ ਕੂੜਾ ਲਾਹ ਜਾ ਹਲਦੀ ਨੇ ਨਿਮਰਤਾ ਨਾਲ ਕਿਹਾ ਲੈ ਵੀਰ ਤੈਂ ਕਿਹੜਾ ਕਦੀ ਕੋਈ ਕੰਮ ਕਿਹਾ ਨਾਲੇ ਝਾੜੂ ਲਾਉਣ ਵਿੱਚ ਮੇਰੇ ਕਿਹੜਾ ਹੱਥ ਘਸ ਜਾਣਗੇ ਇਹ ਕਹਿ ਕੇ ਹਲਦੀ ਨੇ ਸਰਕੜ ਸਰਕੜ ਸਾਰਾ ਕੂੜਾ ਇਕੱਠਾ ਕਰਕੇ ਬਾਹਰ ਸੁੱਟ ਦਿੱਤਾ ਫਿਰ ਖੱਡ ਨੂੰ ਸਲਾਮ ਕਰਕੇ ਅੱਗੇ ਤੁਰ ਪਈ ਥੋੜੀ ਦੂਰ ਹੀ ਗਈ ਸੀ ਕਿ ਰਸਤੇ ਵਿੱਚ ਚੁੱਲ੍ਹਾ ਮਿਲ ਗਿਆ ਉਸਨੇ ਕਿਹਾ ਹਲਦੀ ਬਾਈ ਹਲਦੀ ਬਾਈ ਮੈਂ ਰਾਖ ਨਾਲ ਭਰਿਆ ਪਿਆ ਹਾਂ ਮੇਰੇ ਅੰਦਰੋਂ ਰਾਖ ਹੀ ਬਾਹਰ ਕੱਢ ਜਾ ਹਲਦੀ ਨੇ ਖੁਸ਼ੀ-ਖੁਸ਼ੀ ਨਿਮਰਤਾ ਨਾਲ ਕਿਹਾ ਲੈ ਵੀਰ ਤੂੰ ਕਦੇ-ਕਦੇ ਆਖੇਂਗਾ ਰਾਖ ਕੱਢਣ ਨਾਲ ਮੇਰਾ ਕਿਹੜਾ ਰੰਗ ਕਾਲਾ ਹੋ ਜਾਏਗਾ ਇਹ ਕਹਿ ਕੇ ਉਸਨੇ ਆਪਣੀ ਚੁੰਨੀ ਦੇ ਪੱਲੇ ਵਿੱਚ ਰਾਖ ਕੱਢੀ ਤੇ ਦੂਰ ਸੁੱਟ ਆਈ ਫੂਕਾ ਮਾਰ-ਮਾਰ ਕੇ ਚੁੱਲ੍ਹਾ ਇੰਨਾ ਸਾਫ਼ ਕਰ ਦਿੱਤਾ ਜਿਵੇਂ ਸ਼ੀਸ਼ੇ ਦਾ ਹੋਵੇ ਚੁੱਲ੍ਹੇ ਨੂੰ ਸਲਾਮ ਕਰਕੇ ਫਿਰ ਅੱਗੇ ਚੱਲ ਪਈ ਰਸਤੇ ਵਿੱਚ ਬਿੱਲੀ ਮਿਲੀ ਬਿੱਲੀ ਨੇ ਕਿਹਾ ਹਲਦੀ ਬਾਈ ਹਲਦੀ ਬਾਈ ਜੂਆ ਕੱਢ ਕੇ ਮੇਰਾ ਸਿਰ ਗੁੰਦ ਦੇ ਹਲਦੀ ਨੇ ਕਿਹਾ ਲੈ ਭੈਣ ਤੂੰ ਕਦੇ ਕਦੇ ਕਹੇਂਗੀ ਜੂਆ ਕੱਢਦੇ ਆ ਮੇਰਾ ਕਿਹੜਾ ਨੌਕਸ ਜਾਣਗੇ ਜੂਆ ਕੰਡ ਕੇ ਕੰਗੀ ਕਰਕੇ ਹਲਦੀ ਨੇ ਬਿੱਲੀ ਦਾ ਸਿਰ ਗੁੰਦ ਦਿੱਤਾ ਤੇ ਸਲਾਮ ਕਰਕੇ ਅੱਗੇ ਤੁਰ ਪਈ ਰਸਤੇ ਵਿੱਚ 베ਰੀ ਆਈ 베ਰੀ ਨੇ ਕਿਹਾ ਹਲਦੀ ਬਾਈ ਹਲਦੀ ਬਾਈ ਮੇਰੇ ਕੰਡੇ ਚੁਗ ਦੇ ਹਲਦੀ ਨੇ ਕਿਹਾ ਲੈਪੈਣ ਤੂੰ ਕਿਹੜਾ ਰੋਜ਼-ਰੋਜ਼ ਸਵਾਲ ਪਾਉਣੇ ਨੇ ਕੰਡੇ ਚੁਗਣ ਵਿੱਚ ਮੇਰੀਆਂ ਕੋਈ ਉਂਗਲਾਂ ਟੁੱਟਦੀਆਂ ਨੇ ਇਹ ਕਹਿ ਕੇ ਉਸਨੇ 베ਰੀ ਹੇਠੋਂ ਕੰਡੇ ਚੁਗੇ ਤੇ ਦੂਰ ਸੁੱਟ ਆਈ ਫਿਰ 베ਰੀ ਨੂੰ ਸਲਾਮ ਕਰਕੇ ਅੱਗੇ ਤੁਰ ਪਈ ਰਸਤੇ ਵਿੱਚ ਸਮੁੰਦਰ ਮਿਲਿਆ ਉਸਨੇ ਕਿਹਾ ਹਲਦੀ ਬਾਈ ਹਲਦੀ ਬਾਈ ਦੇਖ ਮੇਰੇ ਕਿਨਾਰਿਆਂ ਤੇ ਕਿੰਨਾ ਕੂੜਾ ਕਰਕਟ ਇਕੱਠਾ ਹੋ ਗਿਆ ਸਾਫ਼ ਹੀ ਕਰ ਦੇ ਹਲਦੀ ਨੇ ਪ੍ਰਸੰਨਤਾ ਨਾਲ ਕਿਹਾ ਲੈ ਵੀਰ ਤੂੰ ਕਦ ਕਦ ਕੰਮ ਕਹੇਂਗਾ ਕੂੜਾ ਚਿੱਕੜ ਬਾਹਰ ਸੁੱਟਣ ਨਾਲ ਮੇਰੇ ਕਿਹੜਾ ਹੱਥ ਮੈਲੇ ਹੁੰਦੇ ਨੇ ਮਹਿੰਦੀ ਰੱਗੇ ਹੱਥਾਂ ਨਾਲ ਉਸਨੇ ਕੂੜਾ ਚਿੱਕੜ ਸਾਫ਼ ਕਰ ਦਿੱਤਾ ਸਮੁੰਦਰ ਨੂੰ ਸਲਾਮ ਕਰਕੇ ਅੱਗੇ ਤੁਰੀ ਰਸਤੇ ਵਿੱਚ ਊਂਠ ਮਿਲ ਗਿਆ ਊਂਠ ਨੇ ਕਿਹਾ ਹਲਦੀ ਬਾਈ ਹਲਦੀ ਬਾਈ ਮੇਰੀ ਛਾਤੀ ਨੂੰ ਚਿਚੜੀਆਂ ਲੱਗ ਗਈਆਂ ਬੜਾ ਤੰਗ ਕਰਦੀਆਂ ਨੇ ਖੇਚਲ ਤਾਂ ਹੈ ਪਰ ਕੱਢ ਦੇ ਹਲਦੀ ਨੇ ਕਿਹਾ ਕੱਢ ਦਿੰਨੀ ਆ ਕੱਢ ਦਿੰਨੀ ਆ ਵੀਰ ਉਹਨੇ ਚਿਚੜੀਆਂ ਚੁਗ ਦਿੱਤੀਆਂ ਤੇ ਦੂਰ ਸੁੱਟ ਆਈ ਊਂਠ ਨੂੰ ਸਲਾਮ ਕਰਕੇ ਅੱਗੇ ਤੁਰ ਪਈ ਨਾਨਕਿਆ ਤੋਂ ਬੜਾ ਪਿਆਰ ਮਿਲਿਆ ਭੱਜੀ-ਭੱਜੀ ਸਾਰਿਆਂ ਦੇ ਕੰਮ ਕਰਦੀ ਫਿਰਦੀ ਸਾਰੇ ਪਿੰਡ ਨਾਲ ਮਿੱਠਾ ਬੋਲਦੀ ਬਦਲੇ ਵਿੱਚ ਅਸੀਸਾਂ ਮਿਲਦੀਆਂ ਪਿੰਡ ਵਾਲਿਆਂ ਦੇ ਦਿਲ ਅੰਦਰ ਉੱਤਰ ਗਈ ਹਲਦੀ ਬਾਈ ਹਲਦੀ ਬਾਈ ਕਹਿੰਦਿਆਂ ਦੀ ਜੀਬ ਸੁੱਕਦੀ ਨਮੀਆਂ ਸਹੇਲੀਆਂ ਬਣ ਗਈਆਂ ਮਿਲ ਜੁਲ ਕੇ ਖੇਡਦੀ ਕੁੱਦਦੀ ਖਾਂਦੀ ਪੀਂਦੀ ਗੀਤ ਗਾਉਂਦੀ ਮौज ਕਰਦੀ ਸਾਰਾ ਪਿੰਡ ਸ਼ਾਬਾਸ਼ ਸ਼ਾਬਾਸ਼ ਕਹਿੰਦਾ ਇੱਕ ਦਿਨ ਘਰ ਵਾਪਸੀ ਦਾ ਫੈਸਲਾ ਹੋ ਗਿਆ ਵਿਦਾ ਕਰਨ ਵਿੱਚ ਪਿੰਡ ਨੂੰ ਮੁਸ਼ਕਲ ਆਈ ਵਿਦਾਤਾ ਕਰਨੀ ਹੀ ਸੀ ਬੜਾ लाਡ ਕੀਤਾ ਭਾਂਤ ਪਾਂਦੀਆਂ ਖਾਣ ਦੀਆਂ ਚੀਜ਼ਾਂ ਮੰਨ ਦਿੱਤੀਆਂ ਸੋਹਣੇ ਕੱਪੜੇ ਦਿੱਤੇ ਚੂੜੀਆਂ ਦਿੱਤੀਆਂ ਪਿੰਡ ਆਪਣੀ ਜੂ ਤੱਕ ਛੱਡਣ ਆਇਆ ਸਾਰੇ ਉਦਾਸ ਹੋਏ ਬਰਾਬਰ ਉਮਰ ਦੀਆਂ ਸਹੇਲੀਆਂ ਅੱਖਾਂ ਪਰ ਆਈਆਂ ਛੋਟੀਆਂ ਡੁਸਕਣ ਲੱਗੀਆਂ ਸਾਰਿਆਂ ਨੇ ਉਦਾਸ ਬੋਲਾਂ ਨਾਲ ਕਿਹਾ ਭੈਣ ਛੇਤੀ ਵਾਪਸ ਆਈ ਤੇਰੇ ਬਿਨ ਸਾਡਾ ਜੀ ਨਹੀਂ ਲੱਗਣਾ ਸਿਰ ਤੇ ਪੀਪਾ ਮੋਢੇ ਨਾਲ ਝੋਲਾ ਲਟਕਾਈ ਹਲਦੀ ਨਾਨਕਿਓ ਵਾਪਸ ਤੁਰ ਪਈ ਇੱਕ ਕਦਮ ਅੱਗੇ ਪੁੱਟਦੀ ਫਿਰ ਪਿੱਛੇ ਦੇਖਦੀ ਹੰਝੂ ਵਗਦੇ ਜਾਣਦੀ ਨੂੰ ਦੇਖ ਸਾਰੇ ਕਹਿੰਦੇ ਇਹੋ ਜਿਹੀ ਸਾਉ ਸਮਝਦਾਰ ਕੁੜੀ ਨਾ ਦੇਖੀ ਨਾ ਸੁਣੀ ਪਿਛਲੇ ਜਨਮ ਜਿਸਨੇ ਤਪੱਸਿਆ ਕੀਤੀ ਹੋਏਗੀ ਉਸ ਜਵਾਨ ਦੀ ਕਿਸਮਤ ਵਿੱਚ ਆਏਗਾ ਹਲਦੀ ਦਾ ਹੱਥ ਊਂਠ ਲੱਗ ਗਿਆ ਲੰਗੀ ਤਾਂ ਊਂਠ ਨੇ ਕਿਹਾ ਹਲਦੀ ਬਾਈ ਹਲਦੀ ਬਾਈ ਦੂਰ ਦੂਰ ਤੀ ਟੱਲੀ ਟੱਲੀ ਕਿਉਂ ਜਾ ਰਹੀ ਹੈ ਬੋਝ ਵੀ ਬਹੁਤ ਹੈ ਤੇਰੇ ਕੋਲ ਤਾਂ ਮੇਰੇ ਹੁੰਦੇ ਸੁੰਦੇ ਤੈਨੂੰ ਪੈਦਲ ਜਾਣ ਦੀ ਕੀ ਲੋੜ ਇੱਕ ਵਾਰੀ ਮੇਰੀ ਪਿੱਠ ਤੇ ਬੈਠ ਸਹੀ ਦੇਖ ਤੇ ਦੇਖ ਤੇ ਤੈਨੂੰ ਪਿੰਡ ਪਹੁੰਚਾ ਦਿਊਗਾ ਹਲਦੀ ਨੂੰ ਹੋਰ ਕੀ ਚਾਹੀਦਾ ਸੀ ਛਾਲ ਮਾਰ ਕੇ ਊਂਟ ਤੇ ਸਵਾਰ ਹੋ ਗਈ ਊਂਟ ਦੀ ਚਾਲ ਇੰਨੀ ਸੰਤੋਲ ਕੇ ਹੱਥ ਵਿੱਚ ਪੰਗਰੇ ਕਿਉ ਦਾ ਭਰਿਆ ਛੰਨਾ ਲੈ ਕੇ ਬੈਠ ਜਾਓ ਛਲਕ ਕੇ ਇੱਕ ਬੂੰਦ ਨਾ ਡਿੱਗੇ ਸਮੁੰਦਰ ਨੇੜਿਓਂ ਲੰਘਣ ਲੱਗੀ ਤਾਂ ਸਮੁੰਦਰ ਨੇ ਕਿਹਾ ਹਲਦੀ ਬਾਈ ਹਲਦੀ ਬਾਈ ਦੂਰ ਦੂਰ ਤੱਲੀ ਟੱਲੀ ਕਿਉ ਜਾ ਰਹੀ ਹੈ ਥੋੜੇ ਕਮੋਤੀ ਤਾਂ ਲੈ ਜਾ ਬਥੇਰੇ ਨੇ ਮੇਰੇ ਕੋਲ ਤੂੰ ਕਿਹੜਾ ਰੋਜ਼ ਰੋਜ਼ ਆਉਣਾ ਨਾ ਨਾ ਕਰਦੀ ਹਲਦੀ ਨੂੰ ਸਮੁੰਦਰ ਨੇ ਝੋਲੀ ਭਰ ਕੇ ਮੋਤੀ ਦਿੱਤੇ ਚੁੰਨੀ ਦੇ ਪੱਲੇ ਬੰਨੇ ਝੋਲੇ ਵਿੱਚ ਪਾਏ ਜੇਬਾਂ ਪਰ ਲਈਆਂ ਪੀਪਾ ਭਰ ਗਿਆ ਸਮੁੰਦਰ ਨੂੰ ਸਲਾਮ ਕਰਕੇ ਅੱਗੇ ਤੁਰੀ 베ਰੀ ਕੋਲੋਂ ਦੀ ਲੰਗਣ ਲੱਗੀ ਤਾਂ 베ਰੀ ਨੇ ਕਿਹਾ ਕਿਉਂ ਹਲਦੀ ਬਾਈ ਦੂਰ ਕਿਸ ਗੱਲੋਂ ਦੇਖ ਤਾਂ ਸਹੀ ਮੇਰੇ 베ਰ ਪੱਕ ਗਏ ਜੀ ਭਰ ਕੇ ਖਾ ਬੱਚ ਦੇ ਨਾਲ ਲੈ ਜਾ ਹਲਦੀ ਨੇ 베ਰੀ ਦੀ ਛਾਂ ਹੇਠ ਊਂਟ ਬਿਠਾ ਦਿੱਤਾ 베ਰ ਖਾਦੇ ਨਾਲ ਨੇ ਜਾਣ ਵਾਸਤੇ ਬੰਨ ਲੈ ਬੱਚ ਦੇ ਊਂਟ ਨੂੰ ਖਵਾ ਦਿੱਤੇ ਜੱਫੀ ਪਾ ਕੇ 베ਰੀ ਤੋਂ ਵਿਦਾਇਗੀ ਲਈ ਚੁੱਲ੍ਹੇ ਕੋਲੋਂ ਦੀ ਲੰਗਣ ਲੱਗੀ ਤਾਂ ਚੁੱਲ੍ਹੇ ਨੇ ਕਿਹਾ ਹਲਦੀ ਬਾਈ ਮੇਰੇ ਕੋਲੇ ਸੋਨੇ ਦੀ ਕੜਾਹੀ ਫालतੂ ਪਈ ਹੈ ਮੈਂ ਕੀ ਕਰਨੀ ਹੋਈ ਤੂੰ ਲੈ ਜਾ ਹਲਦੀ ਨੇ ਕੜਾਹੀ ਚੁੱਕੀ ਸ਼ੁਕਰਾਨਾ ਕੀਤਾ ਤੇ ਅੱਗੇ ਤੁਰ ਪਈ ਸਾਹਮਣੇ ਪਿੰਡ ਦਿਸਿਆ ਹਲਦੀ ਨੇ ਊਂਠ ਭਜਾ ਲਿਆ ਖੱਡੇ ਲੱਗ ਗਿਓ ਲੰਗਣ ਲੱਗੀ ਤਾਂ ਖੱਡੇ ਨੇ ਕਿਹਾ ਦੂਰ ਦੂਰ ਤੱਕ ਕਿਉਂ ਜਾ ਰਹੇ ਹੈ ਹਲਦੀ ਭੈਣ ਕੋਈ ਗਹਿਣਾ ਗੱਟਾ ਤਾਂ ਲੈ ਜਾ ਬਥੇਰੇ ਪਏ ਨੇ ਆਪ ਪਹਿਨੀ ਸਹੇਲੀਆਂ ਵਿੱਚ ਵੰਡੀ ਖੱਡੇ ਤੋਂ ਘਨੇ ਲੈ ਕੇ ਅੱਗੇ ਚਲੀ ਗਈ ਬਿੱਲੀ ਮਿਲ ਗਈ ਬਿੱਲੀ ਨੇ ਕਿਹਾ ਹਲਦੀ ਪੈਣ ਮੇਰੇ ਕੋਲ ਟੋਕਰੀਆਂ ਮੇਵੇਆਂ ਦੀਆਂ ਭਰੀਆਂ ਪਈਆਂ ਨੇ ਆਪ ਖਾਤੇ ਸਹੇਲੀਆਂ ਨੂੰ ਖਾ ਪਿੰਡ ਪੁੱਜ ਕੇ ਊਠ ਬੁੱਕਿਆ ਰੌਲਾ ਪੈ ਗਿਆ ਹਲਦੀ ਆ ਗਈ ਹਲਦੀ ਆ ਗਈ ਸਾਰਾ ਪਿੰਡ ਮਿਲਣ ਆਇਆ ਊਠ ਪਿਠਾ ਕੇ ਉਤਰੀ ਤੇ ਸਭ ਨੂੰ ਮਿਲੀ ਲੰਮੇ ਕਾਲ ਪਿੱਛੋ ਮੀ ਪੈਣ ਤੇ ਜਿਵੇਂ ਲੋਕ ਖੁਸ਼ ਹੁੰਦੇ ਹਨ ਹਲਦੀ ਨੂੰ ਮਿਲ ਕੇ ਉਹ ਇਸ ਤਰ੍ਹਾਂ ਖੁਸ਼ ਹੋਏ ਹਲਦੀ ਬਾਈ ਇਕੱਲੇ ਇਕੱਲੇ ਘਰ ਜਾ ਜਾ ਚੀਜ਼ਾਂ ਵੰਡ ਆਏ ਹੀਰੇ ਮੋਤੀ ਵੰਡੇ 베ਰ ਵੰਡੇ ਮੇਵੇ ਵੰਡੇ ਕਿਓਰ ਵੰਡੇ ਫਿਰ ਕਿਤੇ ਕੰਮ ਮੁਕਾ ਕੇ ਆਪਣੇ ਘਰ ਵੱਲ ਚੱਲ ਪਈ ਪਿੰਡ ਨੇ ਕਿਹਾ ਹਲਦੀ ਬਾਈ ਜਿਹੀ ਧੀ ਨਾ ਹੋਈ ਨਾ ਹੋਏਗੀ ਹਲਦੀ ਨੂੰ ਇੰਨਾ ਲਾਡ ਪਿਆਰ ਇੰਨਾ ਮਾਨ ਸਨਮਾਨ ਮਿਲਦਾ ਦੇਖ ਕੇ ਸੁੰਡ ਦੀ ਗੱਠੀ ਦਾ ਗੁੱਸਾ ਅਸਮਾਨੇ ਚੜ ਗਿਆ ਤੋਲੇ ਵਾਂਗ ਮੂੰਹ ਫੁਲਾ ਲਿਆ ਅੱਖਾਂ ਦੀਆਂ ਪੁਤਲੀਆਂ ਵਿੱਚੋਂ ਚੰਗਿਆਣੀਆਂ ਨਿਕਲਣ ਲੱਗੀਆਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਹਲਦੀ ਤੋਂ ਕੋਈ ਚੀਜ਼ ਨਹੀਂ ਲਈ ਨਾ ਹੀਰੇ ਮੋਤੀ ਨਾ ਬੇਰ ਨਾ ਮੇਵੇ ਨਾ ਘਿਓਰ ਨਾ ਗਹਿਣਾ ਗੱਟਾ ਕੱਚ ਵਿੱਚ ਦੋ ਚਾਰ ਕੱਪੜੇ ਲੈ ਪੈਰ ਪਟਕ ਕੇ ਮਾਂ ਨੂੰ ਕਹਿੰਦੀ ਮੈਂ ਚੱਲੀਆਂ ਨਾਨਕੇ ਹਲਦੀ ਫਲਦੀ ਤੋਂ ਵਧੇਕ ਸਮਾਨ ਨਾ ਲੈ ਕੇ ਆਵਾਂ ਮੇਰਾ ਨਾਮ ਬਦਲ ਦੇਈ ਬੇਸ਼ੱਕ ਕਿਸੇ ਨੂੰ ਪਤਾ ਵੀ ਨਾ ਲੱਗਾ ਸੁੰਡ ਕਦੋਂ ਨਾਨਕੇ ਗਈ ਪਰ ਜਦੋਂ ਪਤਾ ਲੱਗਾ ਪਿੰਡ ਬੜਾ ਖੁਸ਼ ਹੋਇਆ ਜਿਵੇਂ ਸਰਾਂਪ ਉੱਤਰ ਗਿਆ ਹੋਵੇ ਲੋਕ ਕਹਿੰਦੇ ਜੇ ਨਾ ਹੀ ਮੁੜੇ ਤਾਂ ਚੰਗਾ ਜਿਸ ਦੀ ਘਰ ਵਿੱਚ ਕਦਰ ਨਹੀਂ ਉਹ ਬਾਹਰ ਕੀ ਖੱਟੀ ਖੱਟੇਗੀ ਪਿੰਡੋਂ ਬਾਹਰ ਨਿਕਲੀ ਹੀ ਸੀ ਕਿ ਟਿੱਬੇ ਦਾ ਖੱਡਾ ਮਿਲਿਆ ਕਹਿੰਦਾ ਸੁੰਡ ਪੈੜ ਮੇਰੇ ਅੰਦਰ ਕੂੜਾ ਭਰ ਗਿਆ ਸਾਫ਼ ਹੀ ਕਰ ਦੇ ਸੁੰਡ ਗੁੱਸੇ ਨਾਲ ਬੋਲੀ ਮੈਨੂੰ ਕੋਈ ਹਲਦੀ ਫਲਦੀ ਨਾ ਸਮਝ ਮੈਂ ਹਾਂ ਸੇਠ ਜਾਦੀ ਸੁੰਡ ਮਰੀਜ਼ਾਂ ਦੇ ਦੁੱਖ ਦੂਰ ਕਰਨ ਵਾਲੀ ਮਹਿਲਾਂ ਵਿੱਚ ਸੌਣ ਵਾਲੀ ਭੰਗਣ ਨਹੀਂ ਕਿ ਤੇਰਾ ਕਚਰਾ ਢੋਂਦੀ ਫਿਰਾ ਹਿੰਮਤ ਹੈ ਤਾਂ ਨੌਕਰ ਰੱਖ ਨਹੀਂ ਤਾਂ ਫਿਰ ਕਿਸਮਤ ਨੂੰ ਰੋ ਅੱਗੇ ਗਈ ਚੁੱਲਾ ਮਿਲਿਆ ਕਿਹਾ ਸੁੰਡ ਪੈਣ ਮੇਰੀ ਰਾਖੀ ਕੱਢ ਜਾ ਸੁੰਡ ਗੁੱਸੇ ਵਿੱਚ ਬੋਲੀ ਮੈਂ ਕੋਈ ਹਲਦੀ ਫਲਦੀ ਨਹੀਂ ਤੇਰੀ ਵਗਾਰ ਕਰਾਂ ਮੈਂ ਹਾਂ ਸੇਠ ਜਾਦੀ ਸੁੰਡ ਕੰਮ ਆਉਣ ਵਾਲੀ ਦਵਾਈ ਮਹਿਲਾ ਵਿੱਚ ਸੌਣ ਵਾਲੀ ਪੈਸੇ ਨੇ ਤਾਂ ਨੌਕਰ ਰੱਖ ਨਹੀਂ ਤਾਂ ਕਰਮਾਂ ਨੂੰ ਰੋ ਅੱਗੇ ਗਈ ਤਾਂ ਬਿੱਲੀ ਮਿਲੀ ਉਹਨੇ ਕਿਹਾ ਸੁੰਡ ਪੈਣ ਮੇਰੀਆਂ ਜੂਹਾਂ ਕੱਢ ਕੇ ਸਿਰ ਗੁੰਦ ਦੇ ਗੁੱਸੇ ਵਿੱਚ ਸੁੰਡ ਮੇਲੀ ਮੈਨੂੰ ਹਲਦੀ ਫਲਦੀ ਨਾ ਸਮਝ ਮੈਂ ਕੋਈ ਨੈਣਤਾ ਨਹੀਂ ਤੇਰਾ ਸਿਰ ਗੁੰੰਦਾ ਤਾਕਤ ਹੈ ਤਾਂ ਨੌਕਰ ਰੱਖ ਨਹੀਂ ਰੋ ਕਰਮਾ ਨੂੰ ਚਲੋ ਚੱਲ ਚਲੋ ਚੱਲ 베ਰੀ ਮਿਲੀ ਉਸਨੇ ਕਿਹਾ ਸੁੰਡ ਪੈਣ ਮੇਰੇ ਕੰਡੇ ਚੁਗ ਜਾ ਸੁੰਡ ਗੁੱਸੇ ਵਿੱਚ ਬੋਲੀ ਉਹ ਕੋਈ ਹਲਦੀ ਫਲਦੀ ਹੋਏਗੀ ਕੰਡੇ ਚੁਗਣ ਵਾਲੀ ਮੈਂ ਹਾਂ ਦੁੱਖ ਦੂਰ ਕਰਨ ਵਾਲੀ ਦਵਾਈ ਮਹਿਲਾਂ ਵਿੱਚ ਸੌਣ ਵਾਲੀ ਕਮੀ ਨਹੀਂ ਕਿ ਕੰਡੇ ਬਹਾਰਾਂ ਨੌਕਰ ਰੱਖ ਨਹੀਂ ਰੋ ਅੱਗੇ ਗਈ ਸਮੁੰਦਰ ਮਿਲਿਆ ਸੁੰਡ ਪੈਣ ਕਿਨਾਰਿਆਂ ਤੋਂ ਮੇਰਾ ਚਿੱਕੜ ਸਾਫ਼ ਕਰਦੇ ਸੁੰਡ ਬੋਲੀ ਕਿਉਂ ਸ਼ੁੱਧਰ ਹਾਂ ਮੈਂ ਚਿੱਕੜ ਸਾਫ਼ ਕਰਾਂ ਜੇ ਵਿੱਚ ਪੈਸੇ ਨੇ ਤਾਂ ਨੌਕਰ ਰੱਖ ਨਹੀਂ ਫਿਰ ਰੋ ਕਰਮਾਂ ਨੂੰ ਤੁਰਦੇ ਤੁਰਦੇ ਊਂਠ ਮਿਲਿਆ ਸੁੰਡ ਬੀਬੀ ਮੇਰੀਆਂ ਚਿਚੜੀਆਂ ਚੁਗ ਜਾ ਤੰਗ ਕਰਦੀਆਂ ਨੇ ਗੁਸੈਲੀ ਸੁੰਡ ਬੋਲੀ ਤੇਰੀ ਔਕਾਤ ਕੀ ਹੈ ਚਿਚੜੀਆਂ ਲੱਗੀਆਂ ਨੇ ਤਾਂ ਤੇਰੇ ਕਰਮ ਫੁੱਟੇ ਹੋਏ ਨੇ ਮੈਂ ਕੀ ਕਰਾਂ ਹਿੰਮਤ ਹੈ ਤਾਂ ਨੌਕਰ ਰੱਖ ਲੈ ਨਹੀਂ ਤਾਂ ਰੋ ਕਿਸਮਤ ਨੂੰ ਜਿਹੋ ਜਹੇ ਲੱਛਣ ਸਨ ਨਾਨਕੇ ਕਿਸੇ ਨੇ ਉਸ ਦਿਨ ਚੱਜ ਦੀ ਗੱਲ ਵੀ ਨਹੀਂ ਕੀਤੀ बोलਦੀ ਤਾਂ ਚਿਹਰ ਉਗਲਦੀ ਜਿਸ ਨੂੰ ਜੀ ਕਰਦਾ ਫਟਕਾਰ ਦੀ ਦੁਰਕਾਰ ਦੀ ਛੋਟੇ ਵੱਡੇ ਦੀ ਕੋਈ ਇੱਜ਼ਤ ਨਹੀਂ ਦਿਨ ਪਰ ਲੜਦੀ ਉਲਾਮੇ ਆਉਣ ਲੱਗੇ ਤਾਂ ਨਾਨਕਿਆਂ ਨੇ ਜ਼ਬਰਨ ਵਾਪਸ ਤੋਰ ਦਿੱਤੀ ਕੋਈ ਸੌਗਾਤ ਨਾ ਦਿੱਤੀ ਖਾਲੀ ਹੱਥ ਆਈ ਖਾਲੀ ਵਾਪਸ ਚੱਲੀ ਕਿਸੇ ਦੀ ਜੁੱਤੀ ਵੀ ਉਸ ਨੂੰ ਮਿਲਣ ਨਾ ਆਈ ਜਿਸ ਨੂੰ ਪਤਾ ਲੱਗਦਾ ਕਿ ਚਲੀ ਗਈ ਖੁਸ਼ ਹੋ ਕੇ ਕਹਿੰਦਾ ਪਾਪ ਲੱਥਾ ਸ਼ੁਕਰ ਹੈ ਮਾਂ ਨੇ ਇਹਨੂੰ ਜੰਮ ਕੇ ਕਸ਼ਟ ਹੀ ਕੱਟਿਆ ਪੱਥਰ ਜੰਮ ਦਿੰਦੀ ਕੰਤ ਵਿੱਚ ਚੇਨ ਲੈਂਦੇ ਕਾਠੀ ਸਜੀ ਸਜਾਈ ਰਸਤੇ ਵਿੱਚ ਉਹੀ ਊਂਠ ਮਿਲਿਆ ਲੰਮੇ ਲੰਮੇ ਕਦਮ ਪਰਦੀ ਊਂਠ ਨੇੜੇ ਗਈ ਊਂਠ ਨੇ ਜ਼ੋਰ ਦੀ ਲੱਤ ਮਾਰੀ ਸੁੰਡ ਲੋਟਣੀਆਂ ਖਾ ਗਈ ਕੱਪੜੇ ਛਾੜ ਕੇ ਖੜੀ ਹੋਈ ਊਂਠ ਨੇ ਕਿਹਾ ਚਿਚੜੀਆਂ ਚੁਗਣ ਵੇਲੇ ਤੈਨੂੰ ਮੌਤ ਪੈਂਦੀ ਸੀ ਹੁਣ ਝੂਟੇ ਲੈਣੇ ਨੇ ਪਹਿਲਾਂ ਮੂੰਹ ਤਾਂ ਧੋਕਿਆ ਸਮੁੰਦਰ ਲੱਗਿਓ ਲੰਗੀ ਦੇਖ ਕਿਨਾਰਿਆਂ ਤੇ ਹੀਰੇ ਮੋਤੀ ਤਾਰਿਆਂ ਵਾਂਗ ਲਿਖਸ਼ਕ ਰਹੇ ਸਨ ਦਿਲ ਲਚਾ ਗਿਆ ਲੰਮੀਆਂ ਲੰਮੀਆਂ ਪੁਲੰਗਾ ਭਾਰਤੀ ਆਈ ਹੀਰੇ ਮੋਤੀ ਚੁਗਣ ਲੱਗੀ ਉੱਠੀ ਜ਼ਬਰਦਸਤ ਛਲ ਹੀਰੇ ਮੋਤੀ ਤਾਂ ਹੱਥੋਂ ਛੁੱਟੇ ਹੀ ਲੱਗੀ ਡੁਬਕੀਆਂ ਖਾਣ ਸਮੁੰਦਰ ਨੇ ਕਿਹਾ ਚਿੱਕੜ ਸਾਫ਼ ਕਰਨ ਵੇਲੇ ਤੈਨੂੰ ਮੌਤ ਪੈਂਦੀ ਸੀ ਹੁਣ ਹੀਰੇ ਮੋਤੀ ਲੈਣ ਲਈ ਮੂੰਹ ਧੋ ਲਿਆ ਬੇਰੀ ਕੋਲੋਂ ਲੰਗੀ ਦੇਖਿਆ ਲਾਲ ਸੁਹੇ ਬੇਰ ਪੱਕੇ ਹੋਏ ਟਾਹਣੀਆਂ ਚੁੱਕੀਆਂ ਹੋਈਆਂ ਲਾਲਚ ਆ ਗਿਆ ਲੰਮੀਆਂ ਡਿੰਗਾ ਭਰਦੀ ਬੇਰੀ ਕੋਲ ਗਈ ਬੇਰ ਤੋੜਨ ਲੱਗੀ ਤਾਂ ਟਾਹਣੀ ਹੋਰ ਉੱਚੀ ਹੋ ਗਈ ਸੁੰਡ ਦੀ ਚੁੰਨੀ ਕੰਡਿਆਂ ਨੇ ਪਾੜ ਦਿੱਤੀ ਹੱਥ ਛਿੱਲੇ ਗਏ ਥਾਂ ਥਾਂ ਕੰਡੇ ਚੁਬੇ ਬੇਰੀ ਨੇ ਕਿਹਾ ਘੰਟੇ ਚੁਗਣ ਵੇਲੇ ਤੈਨੂੰ ਮੌਤ ਪੈਂਦੀ ਸੀ ਹੁਣ ਮਿੱਠੇ ਮੇਵੇ ਖਾਣ ਵਾਸਤੇ ਮੂੰਹ ਤੋਂ ਆਈ ਬਿੱਲੀ ਕੋਲੋਂ ਲੰਗੀ ਦੇਖਿਆ ਉਸ ਕੋਲ ਪ੍ਰਾਥ ਮੇਵਿਆਂ ਦੀ ਭਰੀ ਪਈ ਹੈ ਲੰਮੇ ਲੰਮੇ ਕਦਮ ਤੁਰ ਕੇ ਆਈ ਹੱਥ ਮੇਵਿਆਂ ਨੂੰ ਪਾਇਆ ਹੀ ਸੀ ਕਿ ਬਿੱਲੀ ਨੇ ਨਹੋਂਦਰਾ ਨਾਲ ਮੂੰਹ ਨੋਚ ਲਿਆ ਕੱਗਰੀ ਪਾੜ ਦਿੱਤੀ ਬਿੱਲੀ ਨੇ ਕਿ ਹਾਸੇਰ ਗੁੰਦਣ ਵੇਲੇ ਤੈਨੂੰ ਮੌਤ ਪੈਂਦੀ ਸੀ ਹੁਣ ਮੇਵੇ ਖਾਣ ਲਈ ਮੂੰਹ ਧੋ ਕੇ ਆ ਗਈ ਖੱਡੇ ਕੋਲੋਂ ਦੀ ਲੰਘਣ ਲੱਗੀ ਦੇਖਿਆ ਸੋਨੇ ਦੇ ਗਹਿਣੇ جگਮਗਾ ਰਹੇ ਹਨ ਮਨ ਲਲ ਚਾਇਆ ਲੰਮੀਆਂ ਲੰਮੀਆਂ ਢਿੰਗਾ ਪਰਦੀ ਹੋਈ ਗਈ ਤੇ ਗਹਿਣਿਆਂ ਨੂੰ ਹੱਥ ਪਾਇਆ ਸ਼ੂਹਣ ਦੀ ਦੇਰ ਹੀ ਸੀ ਕਿ ਜ਼ਬਰਦਸਤ ਬਰੋਲਾ ਉੱਠਿਆ ਸੁੰਡ ਦੇ ਕੱਪੜੇ ਮੂੰਹ ਤੇ ਸਿਰ ਰੇਤ ਨਾਲ ਭਰ ਗਏ ਭੂਤਨੀ ਲੱਗਣ ਲੱਗੀ ਅੱਖਾਂ ਮਲਦੀ ਰੋਂਦੀ ਕਰ ਲਾਂ ਦੀ ਘਰ ਪਹੁੰਚੀ ਨਾ ਕਿਸੇ ਨਾਲ ਬਾਤ ਕੀਤੀ ਨਾ ਕਿਸੇ ਨਾਲ ਚੀਤ ਚੁੱਪਚਾਪ ਚੁੰਨੀ ਨਾਲ ਮੂੰਹ ਸਿਰ ਬਲੇਟ ਕੇ ਪੈ ਗਈ ਘਰਦਿਆਂ ਨੇ ਬਥੇਰੀ ਪੁਸ਼ਕਿਚ ਕੀਤੀ ਮੂੰਹ ਵਿੱਚੋਂ ਇੱਕ ਬੋਲ ਨਹੀਂ ਨਿਕਲਿਆ ਰਾਤ ਭਰ ਦੁਸਕਦੀ ਰਹੀ ਰੋਂਦੀ ਰਹੀ ਲੋਕ ਆ ਆ ਕੇ ਪੁੱਛਦੇ ਕੀ ਲਿਆਈ ਹੈ ਕੁੜੀਏ ਸੁੰਡ ਉਹਨਾਂ ਨੂੰ ਖੂਬ ਗਾਲਾਂ ਕੱਢਦੀ ਲੋਕ ਖੂਬ ਹੱਸਦੇ ਖਿੱਲੀ ਉਡਾਉਂਦੇ